ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ, ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੀ।
ਮੋਬਾਈਲ ਨੰਬਰ ਬੋਲ।
62802 1844 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਚਾਰ ਵੱਛੀਆਂ ਨੇ ਅੱਜ?
ਬਾਈ ਚਾਰ ਵੱਛੀਆਂ ਜੀ, ਚਾਰੇ ਖੀਰੀਆਂ।
ਠੀਕ ਆ।
A ਤੋਂ ਲੈ ਕੇ Z ਤੱਕ ਦਾ ਰਿਕਾਰਡ ਆ, ਚਾਹੇ ਕੋਈ ਬੰਦਾ DNA ਤੱਕ ਟੈਸਟ ਕਰਾ ਲੇ।
ਠੀਕ ਆ ਬਾਈ। ਤੇ
ਇੰਨੀ ਕੁ ਤਸੱਲੀ, ਇੰਨਾ ਕੁ ਰਿਕਾਰਡ ਆ ਆਪਣੇ ਕੋਲੇ।
ਆਫਰ ਕੀ ਹੈ ਬਾਈ ਅੱਜ?
ਆਫਰ ਤਾਂ ਬਾਈ ਯਾਰ ਜੇ ਕੋਈ ਇਕੱਠੀਆਂ ਲੈ ਜੂ ਬਸ ਆਪਾਂ ਪਹੁੰਚ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਓਕੇ, ਉਹ ਜਿੱਥੋਂ ਦੀ ਮਰਜ਼ੀ ਹੋਵੇ ਬਾਈ।
ਉਹ ਜਿੱਥੋਂ ਦੀ ਮਰਜ਼ੀ ਹੋਵੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵੱਛੀ ਦੇਖਦੇ ਆ, ਜਰਸੀ ਹੈ ਨਾ?
ਬਾਈ ਜਰਸੀ ਆ ਜੀ, ਪੰਜਾਬ ਵਾਲੀ ਜਰਸੀ ਆ, ਜੱਗ ਦੀ ਜਰਸੀ ਆ।
ਪੰਜਾਬ ਵਾਲੀ।
ਫੇਸ ਦੇਖ ਲਿਓ, ਦੰਦ ਆਪਾਂ ਪੱਟ ਕੇ ਦਿਖਾ ਦਿਆਂਗੇ।
ਫੇਸ ਬੜਾ ਪਿਆਰਾ ਹਨਾ, ਦੰਦ ਦਿਖਾ ਦਿਆਂ, ਬੋਦੀ ਬਾਦੀ ਬਹੁਤ ਚੰਗੀ ਆ, ਪਿਆਰੀ ਆ, ਦੰਦਾਂ ਚੋਂ ਲਖੀਰੀ ਆ ਬਾਈ, ਦਿਖਾ ਦਿਆਂ।
ਦੰਦੋਂ ਖੀਰੀ ਆ, ਲਓ
ਓਕੇ ਆ ਬਾਈ। ਫੇਸ ਬੜਾ ਚੰਗਾ।
ਥਣ ਝੋਲੀ ਦੀ ਇੰਨੀ ਕੁ ਸਾਫ ਆ ਗਈ ਡਾਕਟਰ ਵੀ ਜਿਵੇਂ ਕਹਿੰਦਾ ਗੱਭਣਾ ਥੱਲੇ ਨਹੀਂ ਇੰਨੀ ਝੋਲੀ ਹੁੰਦੀ ਹੋਣੀ।
ਸਹੀ ਗੱਲ ਆ, ਲੈ ਬਹੁਤ ਚੰਗੀ ਝੋਲੀ ਆ, ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ।
ਜਿਵੇਂ ਮੰਨ ਲਾ 5-6 ਮਹੀਨਿਆਂ ਦੀ ਗੱਭਣ ਵੱਛੀ ਹੁੰਦੀ ਹੈਗੀ, ਇਦਾਂ ਦੀ ਝੋਲੀ ਆ ਵੱਛੀ ਥੱਲੇ, ਤੇ ਕੁਆਲਿਟੀ ਵਾਲਾ ਤੰਤ ਹੀ ਨਹੀਂ, ਸੀਲ ਠੰਡੀਆਂ ਦਾ ਲੈ
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਗਾ ਬਾਈ, ਠੰਡੀ ਸੀਲ ਆ, ਨਿਸ਼ਾਨ ਵੀ ਨਹੀਂ ਹੈਗਾ ਬਾਈ ਪੰਜਵਾਂ, ਬਾਕੀ ਪਲੀ ਵੀ ਬਹੁਤ ਆ ਬੱਚੀ।
ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ। ਦੰਦੋਂ ਖੀਰੀਆਂ ਨਾ ਹੋਣ, ਥਣ ਪੰਜਵਾਂ ਹੋਵੇ, ਆਪਾਂ ਵੱਛੀ ਵੀ ਮੁਫਤ ਦੇ ਦਾਂਗੇ ਜੇ ਕੋਈ ਬੰਦਾ ਇਹ ਸਾਬਤ ਕਰ ਦੂ।
ਹੂੰ ਹੂੰ ਠੀਕ ਹੈ ਜੀ। ਫੇਸ
ਦੰਦੋਂ ਵੀ ਖੀਰੀਆਂ ਹੋਣਗੀਆਂ, ਚਾਹੇ ਕੋਈ ਆਨਲਾਈਨ ਮੰਗਵਾ ਲੇ ਆਪਣੇ ਤੋਂ, ਤੇ ਥਣ ਵੀ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ।
ਫੇਸ ਬੜਾ ਪਿਆਰਾ ਹਨਾ ਬਾਈ।
ਹਾਈਟ ਲੈਂਥ ਤੇ ਬਾਇਓਡਾਟਾ ਰਿਕਾਰਡ ਜਿੰਨਾ ਹੈਗਾ ਉਹ ਸਾਰਾ ਹੋਊਗਾ।
ਹੂੰ
ਇਹਦੀ ਮਦਰ ਦਾ 32 ਕਿਲੋ ਦਾ ਸੀਗਾ ਤੇ ਇਹਦੀ ਜਿਹੜੀ ਨਾਨੀ ਸੀ ਉਹਦਾ 37 ਕਿਲੋ ਦਾ ਰਿਕਾਰਡ ਸੀਗਾ ਜੀ।
ਹੂੰ ਠੀਕ ਹੈ, ਠੀਕ ਹੈ ਜੀ। ਲੈ ਫੇਸ ਫੂਸ ਬਾਈ ਮੈਂ ਕਹਿੰਦਾ ਕਮਾਲ ਆ, ਬਿਊਟੀ ਪੱਖ ਆ ਜਿਹੜਾ।
ਤੇ ਬਾਈ ਮੰਨ ਲਓ ਪ੍ਰਾਈਜ਼ ਵੀ ਇਹਦੀ ਜਿਹੜਾ ਬੈਕਗ੍ਰਾਉਂਡ ਹੈਗੀ ਉਹਦੇ ਹਿਸਾਬ ਨਾਲ ਹੀ ਹੋਊਗਾ ਹਨਾ।
ਓਕੇ।
ਐਵੇਂ ਆਪਾਂ 25-30 ਹਜ਼ਾਰ ਰੁਪਏ ਵਾਲੀਆਂ ਕਹਿ ਦਈਏ, ਉਹ ਚੀਜ਼ਾਂ ਦਾ ਇਹ ਹੈ ਨਹੀਂ ਗੀਆਂ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਰੇਟ ਵੀ ਉਹਦਾ ਉਹ ਜਿਹਾ ਹੀ ਹੋਊਗਾ, ਚੰਗੀ ਚੀਜ਼ ਹੈਗੀ ਤਾਂ ਰੇਟ ਵੀ ਚੰਗਾ ਹੀ ਹੋਣਾ।
ਹਾਂ, ਬਿਊਟੀ ਪੱਖ ਤੋਂ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਲੰਬੀ ਲੰਬੀ ਵੀ ਬਹੁਤ ਆ ਬਾਈ ਵੱਛੀ ਹਨਾ। ਲੈ ਲੰਬਾਈ, ਹਾਂ, ਤੇ ਰਾਜੀ ਰੂਜੀ ਫੁੱਲ।
ਬਾਈ ਜੀ ਆਈਆਂ ਹੀ ਆ ਸਾਫ ਨੂੰ ਬੱਚੀਆਂ, ਥੱਲਿਓਂ ਥੱਲਿਓਂ ਬਹੁਤ ਸਾਫ ਆ, ਤੇ ਝੋਲੀ ਤਾਂ ਜਿਵੇਂ ਕਹਿੰਦਾ ਗੱਭਣਾਂ ਵਾਲੀ ਆ ਵੱਛੀ ਥੱਲੇ।
ਹਾਂ, ਗੱਭਣ ਵਾਲੀ ਝੋਲੀ, ਕੱਲਾ ਕੱਲਾ ਥਣ।
ਹਾਈਟ ਲੈਂਥ ਪਲੀ ਪੁਲੀ ਬਹੁਤ ਹੈਗੀ ਡਾਕਟਰ, ਲਿੱਸੀ ਲਾਵੀਂ ਹੈਗੀ ਕਿਸੇ ਪਾਸੇ।
ਠੀਕ ਆ।
ਬਾਕੀ ਫੇਸ ਦੀ ਬਿਊਟੀ ਹੈ ਜਿਹੜੀ ਉਹ ਦੇਖੋ ਬੱਚੀ ਦੀ,
ਉਹ ਵੇਖ ਬਾਈ, ਲੈ ਝਾਕਣੀ ਝੁਕਣੀ ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ ਬਾਈ।
ਸਟਰਕਚਰ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ ਹੈਗਾ। ਤੇ ਜਿਹੜੀ ਹਾਈਟ ਲੈਂਥ ਆ ਤਾਂ ਜਿਹੜਾ ਬਾਡੀ weight ਆ ਉਹ ਪੂਰਾ ਟੀਕੇ ਦੇ ਰੈਡੀ ਆ ਵੱਛੀ ਬਿਲਕੁਲ।
ਠੀਕ ਆ। ਹੂੰ ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਬਾਈ ਇਹਦਾ ਫੋਨ ਤੇ ਹੀ ਕਰਾਂਗੇ, ਮੁੱਲ ਹੋਊਗਾ ਚੰਗਾ ਹੀ, ਚੀਜ਼ ਚੰਗੀ ਹੈ, ਚੰਗੀ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਠੀਕ ਆ, ਬਹੁਤ ਠੀਕ ਆ। ਮੁੱਲ ਫੋਨ ਤੇ, ਮੁੱਲ ਬਾਈ ਕਹਿੰਦਾ ਵੱਛੀ ਦੇ ਹਿਸਾਬ ਨਾਲ ਜਾਇਜ਼ ਹੋਊ, ਪਰ ਹੋਊਗਾ ਚੰਗਾ ਹੀ ਮੁੱਲ ਹਨਾ।
ਦੇਖ ਲਾ ਬਾਈ ਵੱਛੀ ਥੱਲਿਓਂ,
ਢਿੱਲਾਂ ਦੇਖੋ, ਢਿੱਲਾਂ ਬਹੁਤ ਨੇ, ਕੱਲਾ ਕੱਲਾ ਥਾਂ।
ਜਿਵੇਂ ਕਹਿੰਦੇ ਆ ਵੀ ਗੱਬਣਾ ਥੱਲੇ ਇੰਨੀ ਝੋਲੀ ਹੁੰਦੀ ਹੈਗੀ ਜਿੰਨੀ ਅਵਸਰ ਚੱਕੀ ਫਿਰਦੀ ਹੈਗੀ।
ਸਹੀ ਗੱਲ ਆ, ਜਿੰਨੀ ਅਵਸਰ ਚੱਕੀ ਹੈ।
ਇਹ ਝੋਲੀ ਦੰਦੋਂ ਖੀਰੀ ਹੈਗੀ ਕੱਚੀ, ਹਜੇ 11.5 ਮਹੀਨੇ 11 ਮਹੀਨੇ ਕੁਛ ਕੁ ਦਿਨਾਂ ਦੀ ਵੱਛੀ ਹੋਈ ਹੈ ਇਹ।
ਓਕੇ ਜੀ।
ਹਾਂਜੀ
ਅੱਗੇ ਵੀਰੇ 2 ਨੰਬਰ ਵੱਛੀ, ਕਿੰਨੀ ਉਮਰ ਆ ਭਰਾ ਜੀ?
ਬਾਈ ਪ੍ਰੋਪਰ ਰਿਕਾਰਡ ਆ, 10 ਮੰਥ ਦੀ ਵੱਛੀ ਆ, ਬਰੂਟ ਬੁੱਲ ਦੀ ਵੱਛੀ ਆ, ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈ।
ਹਾਂ
ਫੇਸ ਬੜਾ ਪਿਆਰਾ, ਨਾਸਾਂ ਗੁਲਾਬੀ, ਚੰਗੇ ਸੀਮਨ ਦੀ, ਦੰਦ ਨੇੜ ਤੋਂ ਚੈੱਕ ਕਰ ਲਓ। ਓਕੇ ਆ ਬਾਈ, ਦੰਦਾਂ ਚੋਂ ਖੀਰੀ ਆ।
42 ਕਿਲੋ ਦਾ ਬਾਈ ਮਦਰ ਰਿਕਾਰਡ ਆ। ਵੱਛੀ ਦਾ ਹਾਈਟ ਲੈਂਥ ਤੇ ਬਾਡੀ weight ਬਹੁਤ ਸੋਹਣਾ ਹੈਗਾ, ਤੇ ਥਣ ਵੀ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ।
ਬਹੁਤ ਸੋਹਣਾ ਸਹੀ ਆ। ਹਾਂ, ਜ਼ਰੂਰ ਦਿਖਾਵਾਂਗੇ ਬਈ।
ਥਣ ਵੀ ਗੁਲਾਬੀ ਕਲਰ ਦੇ ਹੋਣਗੇ, ਤੇ ਪਿੱਛੋਂ ਪਿੱਠ ਪੁੜੇ ਦੀ ਚੜਾਈ ਤੇ ਸਮੀ ਪਲੀ ਗੁੰਦੀ ਪਈ ਆ ਸਰੀਰ ਦੀ ਤਾਂ।
ਕਿਆ ਬਾਤ ਆ। ਕੱਲਾ ਕੱਲਾ ਤੋਰਾ ਤਾਰਾ ਵੱਛੀ ਦਾ ਬਈ, ਤੇ ਸਮੀ ਪਲੀ ਰਾਜੀ ਰੂਜੀ, ਫੇਸ ਬੜਾ ਪਿਆਰਾ, ਨਾਸਾਂ ਵੀ ਗੁਲਾਬੀ, ਥਣ ਵੀ ਗੁਲਾਬੀ, ਤੇ ਬੋਦੀ ਬਾਦੀ ਬਹੁਤ ਚੰਗੀ ਆ।
ਤੇ ਬਾਕੀ ਜਿਹੜੀ ਫੇਸ ਦੀ ਬਿਊਟੀ ਆ ਉਹ ਦੇਖੋ ਵੱਛੀ ਦੀ ਤੁਸੀਂ, ਬਿਲਕੁਲ ਛੋਟੇ ਫੇਸ ਦੀ ਵੱਛੀ ਹੈਗੀ। ਜਿਹਨੇ ਕੁਆਲਿਟੀ ਦੇ ਬਾਈ ਕੰਮ ਕਰਨਾ ਜਾਂ ਮੰਨ ਲਓ ਵੀ ਅੱਗੇ ਆਪਾਂ ਕਹਿ ਦਈਏ ਬਰੀਡਿੰਗ ਲਾਈਨ ਦੇ ਵਿੱਚ ਜਾਣਾ, ਤਾਂ ਚੰਗੀ ਕੁਆਲਿਟੀ ਲਊਗਾ ਤਾਂ ਬੰਦਾ ਚੰਗੀ ਬਰੀਡਿੰਗ ਤਿਆਰ ਕਰ ਸਕਦਾ ਹੈਗਾ ਜੀ।
ਸਹੀ ਆ। ਸਹੀ ਗੱਲ ਆ ਬਈ, ਸਹੀ ਗੱਲ ਆ। ਫਰੰਟ ਫਰੰਟ ਬਹੁਤ ਚੰਗਾ, ਤੋਰਾ ਤਾਰਾ।
ਬੱਚੀ ਦਾ ਤੋਰਾ, ਬੱਚੀ ਦੀ ਹਾਈਟ ਲੈਂਥ, ਬਾਡੀ weight ਬਹੁਤ ਜ਼ਿਆਦਾ ਸੋਹਣੇ ਸਟਰਕਚਰ ਦੀ ਵੱਛੀ ਹੈਗੀ।
ਸਹੀ ਗੱਲ ਆ ਬਈ।
ਵੱਛੀ ਦਾ ਬਾਕੀ ਫੇਸ ਦੇਖ ਲਿਓ ਤੁਸੀਂ।
ਮਾਂ ਦਾ ਦੁੱਧ ਕਿੰਨਾ ਸੀ ਭਰਾ?
ਇਹਦਾ ਵੀਰੇ 42 ਕਿਲੋ ਦਾ ਜੀ, 42 ਕਿਲੋ ਦਾ ਮਦਰ ਰਿਕਾਰਡ ਆ, ਪ੍ਰੋਪਰ ਰਿਕਾਰਡ ਆਪਣੇ ਕੋਲ ਜਿੰਨਾ ਵੀ ਹੈਗਾਗਾ।
42 ਕਿਲੋ ਦਾ। ਠੀਕ ਆ।
ਇਹਦੀ ਮਦਰ ਜਮਾਸਕਾ ਦੀ ਸੀਗੀ, ਇਹ ਖੁਦ ਬਰੂਟ ਦੀ ਹੈਗੀ।
ਠੀਕ ਹੈ ਜੀ। ਓਕੇ ਭਰਾ, ਚੰਗੇ ਸੀਮਨ ਦੀ ਆ ਬਈ। ਲੈ ਖੜਨੀ ਖੁੜਨੀ ਚੈੱਕ ਕਰੋ।
ਬਾਕੀ ਪਿੱਠ ਪੁੜੇ ਦੀ ਚੜਾਈ ਤੇ ਥੱਲੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਡਾਕਟਰ।
ਹਾਂ, ਗੋਲ ਗੋਲ ਪਈ ਆ ਬੱਚੀ, ਕੱਲਾ ਕੱਲਾ ਥਣ, ਅੰਤ ਹੀ ਨੀ, ਜਿਵੇਂ ਮਰਜ਼ੀ ਲੱਤ ਫਿਰ ਚ ਥਣ ਦੇਖੋ ਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਬਾਕੀ ਸੀਲ ਠੰਡੀਆਂ ਦਾ ਤਾਂ ਇਹਨਾਂ ਦਾ ਅੰਤ ਹੀ ਕੋਈ ਨਹੀਂਗਾ।
ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਡਾਕਟਰ ਦਾ 45,000 ਆ, ਹਾਂ ਨਾ ਆਪਾਂ 42,000 ਦੀ ਵੱਛੀ ਦੇ ਦਾਂਗੇ।
45,000 ਰੁਪਇਆ ਮੁੱਲ ਆ, 42,000 ਦੀ ਬਾਈ ਕਹਿੰਦਾ ਵੱਛੀ ਜਿਹੜੀ ਆਪਾਂ ਦੇ ਦਿਆਂਗੇ। ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਫੇਸ ਫੂਸ ਬੜਾ ਪਿਆਰਾ, ਕੁਆਲਿਟੀ ਵੱਛੀ 'ਚ ਬਹੁਤ ਆ ਬਾਈ। ਬਾਕੀ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ, ਨਾਨੀਆਂ ਤੱਕ ਦਾ ਬਾਈ ਰਿਕਾਰਡ ਲਈ ਫਿਰਦਾ ਇਹਨਾਂ ਦਾ। ਠੀਕ ਹੈ ਬਾਈ। ਅੱਗੇ ਭਰਾ 3 ਨੰਬਰ।
WWS ਦੀ ਡਾਕਟਰ ਵੱਛੀ ਆ, ਡਵੈੜੀ ਬੋਲ ਦੀ।
ਓਕੇ ਜੀ।
ਵੱਛੀ ਦਾ ਫੇਸ, ਇਹਦੀ ਬਿਊਟੀ ਤੇ ਦੰਦੋਂ ਖੀਰੀ,
ਤੇ ਦੰਦਾਂ ਚੋਂ ਦੰਦਾਂ ਦਿਖਾ ਨੇ ਬਈ। ਓਕੇ ਓਕੇ।
ਜਮਾ ਚੂਹੇ ਵਾਲੇ ਕੱਚੇ ਦੰਦ ਹੈਗੇ ਵੱਛੀ ਦੇ। ਬਾਕੀ ਵੱਛੀ ਦੀ ਬੋਦੀ ਤੇ ਫੇਸ ਦੇਖਿਓ ਤੁਸੀਂ,
ਫੇਸ ਬੜਾ ਪਿਆਰਾ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਆਣਾ ਵੱਛੀ 'ਚ।
ਬਾਕੀ ਸੋਹਣੀ ਹੈਗੀ। 9 ਮੰਥ ਏਜ ਆ ਵੱਛੀ ਦੀ, ਤੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਡਾਕਟਰ।
ਠੀਕ ਆ, ਨਿਸ਼ਾਨ ਵੀ ਨਹੀਂ। ਠੀਕ ਆ। ਫਰੰਟ ਫਰੰਟ ਦੇਖੋ ਬੱਚੀ ਦਾ ਬਹੁਤ ਚੰਗਾ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਤੇ ਵੱਛੀ ਦੀ ਪਿੱਠ ਪੁੜੇ ਦੀ ਚੜਾਈ ਤੇ ਥੱਲੇ ਥਣ ਵੀ ਸਾਫ਼, ਚਾਰ ਹੀ ਨੇਗੇ, ਨਿਸ਼ਾਨ ਵੀ ਨਹੀਂ।
ਸਹੀ ਗੱਲ ਆ।
ਬਾਕੀ ਜਿਹੜੀ ਬਾਈ ਬਿਊਟੀ ਤੇ ਬਰੀਡ ਕੁਆਲਿਟੀ ਉਹ ਦੇਖਿਓ ਵੱਛੀ ਦੀ ਤੁਸੀਂ।
ਬਰੀਡ ਬਹੁਤ ਚੰਗੀ ਆ ਬਾਈ, ਫੇਸ ਮੱਥਾ ਮੁੱਥਾ ਬੋਦੀ ਬਾਦੀ ਕੰਨ ਕੁੰਨ ਛੋਟਾ ਲੱਗਿਆ।
40 ਤੋਂ ਪਲੱਸ ਇਹਦੀ ਮਦਰ ਦਾ ਰਿਕਾਰਡ ਹੈਗਾ।
ਠੀਕ ਆ।
ਹਾਂਜੀ ਰਿਕਾਰਡ ਆਪਣੇ ਕੋਲੇ ਸਾਰਾ ਮਿਲੂ A to Z।
Okay. ਨਾਸਾਂ ਵੀ ਗੁਲਾਬੀ ਆ, ਬਾਕੀ ਤੋਰਾ ਤਾਰਾ ਬੱਚੀ ਦਾ ਬਹੁਤ ਚੰਗਾ।
ਬਾਕੀ ਜਿਹੜੇ ਫੇਸ ਆ, ਮੰਨ ਲਓ ਇਹਦੀ ਤਾਂ ਇੰਨਾ ਕੁ ਬਿਊਟੀ ਪੱਖ ਹੈਗਾ ਵੱਛੀ ਦਾ। ਮੰਨ ਲਓ ਬਾਈ ਯਾਰ ਜਰਸੀ ਦਾ ਆਪਾਂ ਕਹਿ ਦਈਏ ਹੁਣ ਟੀਕੇ ਤੇ ਰੈਡੀ ਹੈਗੀਆਂ।
ਸਹੀ ਗੱਲ।
ਇਹ ਬੱਚੀਆਂ ਮਹੀਨਾ ਮਹੀਨਾ ਸਵਾਈ ਭਾਲਣੀਆਂ ਹਜੇ ਤੇ ਟੀਕੇ ਤੇ ਰੈਡੀ ਹੋ ਜਾਣਗੀਆਂ।
ਹਾਂਜੀ। ਠੀਕ ਆ ਬਾਈ, ਫਰੰਟ ਫਰੰਟ ਬਹੁਤ ਚੰਗਾ, ਕੱਦ ਵੱਡ ਚੰਗਾ, ਥਣ ਵੀ ਚਾਰ ਹੀ ਆ ਬਾਈ, ਪੰਜਵੇਂ ਦਾ ਕੋਈ ਨਿਸ਼ਾਨ ਵੀ ਨਹੀਂ।
ਤੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਬਾਈ।
ਝੋਲੀ ਨੇੜ ਤੋਂ ਜ਼ਰੂਰ ਚੈੱਕ ਕਰਵਾਉਣਾ ਲੈ, ਕੱਲਾ ਕੱਲਾ ਥਣ ਹੈਗਾ। ਠੀਕ ਆ ਬਾਈ, ਤੇ ਮੁੱਲ ਕੀ ਰਹੂਗਾ ਇਹਦਾ ਬਾਈ?
ਲਾਈਟ ਹਾਊਸ ਦੀ ਇਹਦੀ ਮਦਰ ਆ ਗਈ ਡਾਕਟਰ PDFA ਦੀ, ਤੇ ਬਰੈਡੀ ਦੀ ਖੋਲਾ, ਡਵੈਡੀ ਦੀ ਖੋਦਾ ਇਹ WWS ਦੀ।
ਠੀਕ ਆ। ਠੀਕ ਆ।
ਇਹਦਾ ਡਿਮਾਂਡ 40,000 ਰੁਪਏ ਡਾਕਟਰ, 38,000 ਦੀ ਦੇ ਦਾਂਗੇ ਬੱਚੀ ਆਪਾਂ।
40,000 ਰੁਪਇਆ ਮੁੱਲ ਆ, 38,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਹਾਂਜੀ।
ਅੱਗੇ ਵੀਰੇ ਲਾਸਟ 4 ਨੰਬਰ ਜਰਸੀ ਨਗੀਨਾ ਹੈ।
ਡਾਕਟਰ, ਜਰਸੀ ਦਾ ਨਗੀਨਾ ਹੀ ਹੈਗਾ ਫਿਰ, ਇਹਨੂੰ ਕਹਿ ਦਈਏ ਅਸਲ ਅਸਲ ਨਗੀਨਾ।
ਓਕੇ, ਫੇਸ ਦੇਖ।
ਵੱਛੀ ਦੀ ਬਰੀਡ ਕੁਆਲਿਟੀ ਤੇ ਮੰਨ ਲਓ ਇਹਦਾ ਹੈਗਾਗਾ 21/11/23 ਦਾ ਜਨਮ ਹੈਗਾ।
ਸਹੀ ਗੱਲ ਆ। ਅੱਛਾ, ਟੈਗ ਉੱਪਰ ਲਿਖਿਆ ਹੋਇਆ ਨਾ। ਠੀਕ ਆ।
ਹਾਂ, ਤੇ ਜੇ ਕੋਈ ਆਪਾਂ ਦੇਖੀਏ ਹੁਣ ਬਾਹਲੀ ਨਹੀਂ, ਮੇਰੇ ਹਿਸਾਬ ਨਾਲ 5 ਕੁ ਮੰਥ ਦੀ ਹੋ ਗਈ।
ਠੀਕ ਆ, 5 ਮੰਥ ਦੀ ਸਾਰੀ।
ਹਾਂ, ਆ 4 ਮੰਥ ਆ ਹੋ ਗਏ, ਮੰਨ ਲਓ 1 ਮੰਥ ਉਧਰੋਂ 12ਵੇਂ ਦਾ ਤੇ 5 ਮੰਥ 8-10 ਦਿਨਾਂ ਦੀ ਹੈ ਇਹ ਬੱਚੀ।
ਸਹੀ ਗੱਲ ਆ ਬਾਈ।
ਲੈਮਨ ਹੈਡ ਦੀ ਖੁਦ ਹੈਗੀ ਬੱਚੀ, ਟੈਸਨ ਦੀ ਇਹਦੀ ਮਦਰ ਸੀਗੀ।
ਠੀਕ ਹੈ ਜੀ। ਫੇਸ ਬੜਾ ਚੰਗਾ, ਬੋਦੀ ਬਹੁਤ ਚੰਗੀ ਆ, ਮੱਥਾ ਬਹੁਤ ਚੰਗਾ ਹਨਾ ਬਈ।
33 ਲੀਟਰ ਦਾ ਮਦਰ ਰਿਕਾਰਡ ਆ ਡਾਕਟਰ। ਬਾਕੀ ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ ਤੁਸੀਂ ਬੱਚੀ ਦੀ,
ਫੇਸ ਦੀ ਬਿਊਟੀ ਬੜੀ ਕਮਾਲ ਦੀ ਆ ਬਈ।
ਤੇ ਥੱਲੇ ਝੋਲੀ ਦੇਖਿਓ ਤੁਸੀਂ,
ਝੋਲੀ ਵੀ ਬਈ ਗੱਬਣਾ ਵਾਂਗੂ ਲਈ ਬੈਠੀ ਹੈ ਨਾ।
ਬੱਚਾ ਹੀ ਆ ਹਜੇ ਜਿਵੇਂ ਕਹਿੰਦੇ ਆ।
ਸਹੀ ਗੱਲ ਆ।
ਝੋਲੀ ਚੋਂ ਵਾਲ ਢਿੱਲਾਂ ਤੇ ਥਾਂ ਥੁਣ। ਬਾਕੀ ਬੱਚੀ ਦਾ ਜਿਹੜਾ ਸਟਰਕਚਰ ਹੈਗਾ ਪਸਲੀਆਂ ਪੁਸਲੀਆਂ ਤੋਂ ਤੇ ਲੈਗ ਸਕੋਰ ਆ, ਮੰਨ ਲਓ ਆਮ ਦੇਖ ਲਓ ਐਡੀ ਬੱਚੀ ਹਾਈਟ 'ਚ ਬਹੁਤ ਕਰਨੀ ਔਖੀ ਹੈਗੀ।
ਸਹੀ ਗੱਲ ਆ।
ਮੰਨ ਲਓ ਚੰਗੀ ਫੀਡਿੰਗ ਤੇ ਪਲੀ ਵੀ ਕਰਕੇ ਉੱਪਰ ਤੋਂ ਹਾਈਟ ਲੈਂਥ ਤੇ ਬੱਚੀ ਪ੍ਰੋਪਰ ਫਲੈਟ ਹੈਗੀ, ਇਹ ਨਹੀਂ ਹੈ ਵੀ ਕੁੱਬੀ ਜੀ ਹੈਗੀ ਬੱਚੀ।
ਸਹੀ ਗੱਲ ਆ ਬਈ। ਸਹੀ ਆ ਨਾ।
ਤੇ ਬਾਕੀ ਸਾਈਡ ਤੋਂ ਜਿਹੜਾ ਪੇਟਾ ਬੂਟਾ ਉਹ ਦੇਖਿਓ ਬੱਚੀ ਦਾ ਤੁਸੀਂ, ਬੱਚੀ ਦਾ ਖੜਨ ਦਾ ਸਟਰਕਚਰ ਆ ਜਿਹੜਾ, ਬੱਚੀ ਦੀ ਫੇਸ ਦੀ ਬਿਊਟੀ ਹੈਗੀ ਦੇਖੋ ਤੁਸੀਂ।
ਹਾਂ, ਸਹੀ ਗੱਲ ਆ, ਬਹੁਤ ਚੰਗਾ ਨਾ, ਫੇਸ ਬੜਾ ਪਿਆਰਾ ਬਈ। ਲੈ ਬਈ, ਬੜਾ ਸੋਹਣਾ ਫੇਸ ਆ ਨਾ, ਬੋਦੀ ਬਾਦੀ ਬਹੁਤ ਚੰਗੀ ਆ।
ਲੈਮਨ ਹੈਡ ਦੀ ਬੱਚੀ ਹੈਗੀ।
ਠੀਕ ਆ।
ਇਹਦਾ ਮੁੱਲ ਡਾਕਟਰ 28,000 ਰੁਪਏ ਹੈਗਾ, ਮਾਨਤਾਨ ਆਏਗਾ ਇਹਦਾ ਜ਼ਰੂਰ ਕਰਾਂਗੇ।
ਠੀਕ ਆ, 28,000 ਰੁਪਇਆ ਬਾਈ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ। ਤੇ ਬਾਕੀ ਕੁਆਲਿਟੀ ਬਹੁਤ ਚੰਗੀ ਆ ਬੱਚੇ ਦੀ।
ਕੁਆਲਿਟੀ ਆ ਡਾਕਟਰ ਤੁਹਾਨੂੰ ਪਤਾ ਫਿਰ ਸਿਰਾ ਹੀ ਆ ਜਮਾ, ਜਿਹਨੂੰ ਆਪਾਂ ਟੌਪ ਪੀਸ ਕਹਿ ਦਈਏ।
ਸਹੀ ਗੱਲ ਆ ਬਾਈ, ਟੌਪ ਪੀਸ ਹੈਗਾ।
ਟੈਸਨ ਦੀ ਮਦਰ ਸੀ, 33 ਕਿਲੋ ਦਾ ਮਦਰ ਰਿਕਾਰਡ ਆ ਇਹਦੀ ਹੈਗਾ ਜਿਹੜਾ ਮਿਲਕ ਦਾ।
ਠੀਕ ਆ। ਚੰਗੀ ਆ ਬੱਚੀ ਬਾਈ, ਸਮੀ ਬੜੀ ਆ, ਉਮਰ ਦੇ ਹਿਸਾਬ ਨਾਲ ਕੱਦ ਵਿੱਡ ਰਾਜੀ ਰੂਜੀ, ਝੋਲੀ ਝਾਲੀ ਬਹੁਤ ਚੰਗੀ।
ਬਹੁਤ ਸੋਹਣੀ ਹਾਈਟ ਆ ਡਾਕਟਰ, 5 ਮਹੀਨੇ ਹਜੇ 10 ਦਿਨਾਂ ਦਾ ਬੱਚਾ ਹੀ ਹੈਗਾ।
ਠੀਕ ਆ ਬਾਈ, ਮੁੱਲ ਇਹਦਾ 28,000 ਹਨਾ, ਮਾਨ ਤਾਨ ਹੋ ਜੂ।
ਮੁੱਲ ਦਾ 28,000 ਜੀ, ਮਾਨਤਾਨ ਹੋਊਗਾ ਡਾਕਟਰ ਜ਼ਰੂਰ।
ਠੀਕ ਆ ਬਾਈ। ਬਾਈ ਜੇ ਇਕੱਠੀਆਂ ਹੀ ਲੈਣ।
ਜੇ ਕੋਈ ਉਹ ਤਿੰਨੇ ਦੀਆਂ ਤਿੰਨੇ ਇਕੱਠੀਆਂ ਲੈਂਦਾ ਗਾ ਡਾਕਟਰ ਤਾਂ ਵੀ ਪਹੁੰਚ ਫਰੀ ਕਰ ਦਿਆਂਗੇ, ਜੇ ਕੋਈ ਚਾਰੇ ਲੈਂਦਾ ਫਿਰ ਤਾਂ ਆਪਾਂ ਕਰਨੀ ਕਰਨੀ ਆ।
ਠੀਕ ਆ, ਕਰਨੀ ਕਰਨੀ ਆ। ਠੀਕ ਆ ਬਾਈ, ਫੇਸ ਬਾਈ ਫੇਰ ਤੋਂ ਚੈੱਕ ਕਰਵਾਉਣਾ, ਫੇਸ ਤਾਂ ਜੀ ਕਰਦਾ ਵੇਖਿਓ ਹੀ ਜਾ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਬਾਈ ਬੱਚੀ, ਸੁਨੱਖੀ ਆ।
ਹਾਂਜੀ
ਤੇ ਬਾਕੀ ਬਾਈ
ਡਾਕਟਰ, ਮੰਨ ਲਾ ਜਾਨਵਰ ਹੀ ਇੰਨੀ ਕੁ ਕੁਆਲਿਟੀ ਵਾਲੇ ਹੈਗੇ, ਅੱਜ ਹੀ ਲਏ ਆਪਾਂ ਇਹ ਬੱਚੇ।
ਠੀਕ ਆ।
ਹਾਂਜੀ,
ਤੇ ਕਿਸੇ ਵੀਰ ਦੇ ਬਾਈ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਤੇ ਥੱਲੇ ਝੋਲੀ ਦੇਖਿਓ ਤੁਸੀਂ, ਆਨਲਾਈਨ ਜਿਹੜਾ ਕੋਈ ਮਰਜ਼ੀ ਬੰਦਾ ਆਪਣੇ ਤੋਂ ਖਰੀਦ ਪਰਚੇਜਿੰਗ ਕਰ ਸਕਦਾ। ਅਜੇ 5 ਮਹੀਨਿਆਂ ਦਾ ਬੱਚਾ ਤੇ ਝੋਲੀ ਦੇਖਿਓ ਤੁਸੀਂ ਬੱਚੇ ਥੱਲੇ।
ਠੀਕ ਆ। ਹਾਂ, ਝੋਲੀ ਬੜੀ ਕਮਾਲ ਦੀ ਆ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਜਮਾਂ।
ਤੇ ਇਹਦਾ ਸਾਈਡ ਦਾ ਪੇਟਾ ਜਿਹੜਾ, ਇਹਦਾ ਸਟਰਕਚਰ ਆ, ਬਹੁਤ ਜ਼ਿਆਦਾ ਸੋਹਣਾ ਬੱਚਾ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਆਪਾਂ ਰੇਟ ਵੀ ਇਹਦਾ ਬਿਲਕੁਲ ਜਾਇਜ਼ ਹੀ ਰੱਖਿਆ। ਜੇ ਆਪਾਂ ਟੀਕੇ ਦੇਖੀਏ 5-4 ਹਜ਼ਾਰ ਦਾ ਜਿਵੇਂ ਕਹਿੰਦੇ ਆ ਟੀਕੇ ਹੀ ਹੈਗੇ।
ਸੀਮਨ ਹੀ ਆ ਜਾਂਦਾ, ਸਹੀ ਗੱਲ ਆ ਬਾਈ ਹਨਾ।
ਹਾਂ,
ਬਾਕੀ ਦੋ ਸੀਮਨ ਲੱਗਦੇ ਆ ਫਿਰ ਬਾਈ ਹਨਾ।
ਅੱਜ ਦੀ ਵੀਡੀਓ ਆਪਣੇ ਕੋਲ ਆ ਦੋ ਜਰਸੀ ਆ, ਇਹ ਵੀ ਨਗੀਨੇ ਆ ਤੇ ਦੋ ਹੀ HF, ਇਹ ਵੀ ਨਗੀਨੇ ਆ ਜਮਾ।
ਠੀਕ ਆ ਬਾਈ, ਧੰਨਵਾਦ।